ਨੋ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ ਹੈ ਤੇ ਤੁਸੀਂ ਸਾਰੇ ਠੀਕ ਠਾਕ ਹੋ ਵੈਸੇ ਮੈਂ ਥੀਕ ਠਾਕ ਹਾਂ ਇਹ ਪਰਮਾਤਮਾ ਸੋਨੇ ਚੜ੍ਹਦੀ ਕਲਾ ਵਿੱਚ ਰੱਖੇ ਤੇ ਇੱਥੇ ਹਨਾ ਦੇਖੋ ਜੀ ਮੀ ਹਨਾ 4 ਦਿਨ ਹੋ ਗਏ ਸੀ ਪੈਂਦੇ ਨੂੰ ਤੇ ਅੱਜ ਸ਼ੁਕਰ ਹੈ ਹਨਾ ਮਾਲਕ ਦਾ ਵੀ ਮੀ ਨਹੀਂ ਆਇਆ ਸੀ ਤੇ ਵੈਸੇ ਸਲਾਬ ਬਹੁਤਾ ਹੀ ਪਈ ਸੀ ਕੰਦਾ ਨੂੰ ਕੋਠਿਆਂ ਨੂੰ ਹਨਾ ਤੇ ਫਰਸ਼ ਦੇਖੋ ਜੀ ਕਿੰਨੇ ਗਿੱਲਾ ਹੋਇਆ ਕੋ ਜੀ ਨੂੰ ਹੁਣੇ ਧੋਤਾ ਹੁੰਦਾ ਤੇ ਬਾਕੀ ਜਿਵੇਂ ਸਰਦੀ ਦਾ ਮੌਸਮ ਹੁੰਦਾ ਉਵੇਂ ਹੋਇਆ ਪਿਆ ਦੇਖੋ ਜੀ ਕਿੰਵੇਂ ਹੈ ਨਾ ਕੰਧਾਂ ਦੇ ਉੱਪਰ ਪਾਣੀ ਪਾਣੀ ਹੋਇਆ ਪਿਆ ਤੇ ਬਾਤੀ ਹਨਾ ਮੈਨੂੰ ਐ ਲੱਗਦਾ ਮੈਂ ਕਿ ਚਲ ਧੁੱਪ ਨਿਕਲੂਗੀ ਤੇ ਮੌਸਮ ਚੱਲ ਅੱਜ ਵਧੀਆ ਸੀ ਮਹਾਰਾਜ ਦੀ ਕਿਰਪਾ ਨਾਲ ਵੀ ਧੁੱਪ ਨਿਕਲ ਗਈ ਸੀ ਹਜੇ ਕਹਿੰਦੇ ਆ ਇੱਕ ਦੋ ਦਿਨ ਮੇਂ ਹੋਰ ਕਹਿਣਾ ਬਾਕੀ ਪਤਾ ਨਹੀਂ ਹੁਣ ਪ੍ਰਮਾਤਮਾ ਨੂੰ ਪਤਾ ਹੈ ਵੀ ਕਿਵੇਂ ਹੈ ਹਨਾ ਸਹੀ ਹੈ ਕਿ ਮੈਂ ਗਲਤ ਹੈ ਤੇ ਵਸ ਫਿਰ ਮੈਂ ਉੱਠ ਕੇ ਚਾਹ ਪਾਣੀ ਪੀ ਲਿਆ ਸੀ ਅਸੀਂ ਤੇ ਇੱਧਰ ਮੈਂ ਲੱਗ ਗਈ ਸੀ ਵਰਖਾ ਕਾਣ ਪਾਣੀ ਭਰ ਲਿਆ ਸੀ ਮੈਂ ਪੀਣ ਵਾਲਾ ਤੇ ਕਿਉਂਕਿ ਮੋਟਰ ਛੱਡੀ ਸੀ ਮੈਂ ਪੂਣ ਨਾਲ ਭਰ ਕੇ ਦਰਮੇਂ ਕਚਲ ਮੈਂ ਨਹਾਉਂਗੀ ਤੇ ਬਸ ਫਿਰ ਮੈਂ ਬਰਫ਼ ਪਾਤੀ ਸੀ ਪਹਿਲਾਂ ਤਾਂ ਜਦੋਂ 4-5 ਦਿਨ ਮੀਂਹ ਪਿਆ ਉਹ ਤਾਂ ਸੀ ਬਰਫ਼ ਬਸ ਉਹਨਾ ਇੱਕ ਛੋਟਾ ਗੁੱਲਾ ਹੀ ਪਾਉਂਦੇ ਸੀ ਤੇ ਹੁਣ ਅੱਜ ਗਰਮੀ ਜੀ ਸੀ ਫਿਰ ਮੈਂ ਕਚਲ ਦੋ ਪਾ ਲੈਨੇ ਆ ਤੇ ਫਿਰ ਮੈਂ ਦੋ ਗੁੱਲੇ ਪਾਲੇ ਸੀ ਭਰ ਕੇ ਪਾਣੀ ਉਹਦੀ ਬਰਫ਼ ਦੇ ਤੇ ਵਾਸਤੇ ਫਿਰ ਮੈਂ ਇਹਨੂੰ ਉਹਦਾ ਟੱਕਣ ਨੂੰ ਮਾਂਜ ਰਹੀ ਸੀ ਸਾਬਣ ਨਾਲ ਕਿਉਂਕਿ ਇਹ ਵੀ ਮੈਂ ਮੰਜਾ ਸੀ ਕੈਂਪਰ ਤੇ ਬਸ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਮੈਂ ਇੱਥੇ ਟੱਕਦਾ ਸੀ ਬਰਫ਼ ਪਾ ਕੇ ਤੇ ਵਾਸੀ ਫਿਰ ਮੈਂ ਹੁਣ ਹਣਾ ਬਾਲਟੀ ਲੈ ਕੇ ਜਾਉਂਗੀ ਉਨ ਪਰ ਲਾਂਗੇ ਆਪਾਂ ਤੇ ਇੱਥੇ ਮੈਂ ਨਾ ਕੱਪੜੇ ਨਾਲ ਸਾਫ ਕਰ ਰਹੀ ਸੀ ਕਿਉਂਕਿ ਪਾਣੀ ਪਾਣੀ ਹੋ ਗਿਆ ਸੀ ਤੇ ਕਿਉਂਕਿ ਪਾਣੀ ਹੋਈ ਜਾਂਦਾ ਜਦੋਂ ਆਪਾਂ برف ਵਗੈਰਾ ਪੁੰਨੇ ਆ ਹਨਾ ਪਾਣੀ ਭਰਦੇ ਆ ਤੇ ਸਾਲਪ ਤੇ ਹੋ ਗਿਆ ਸੀ ਫਿਰ ਮੰਗਾ ਚਾ ਕਪੜਾ ਫੇਰ ਤੇ ਸੁੱਕ ਜੂਗਾ ਨਹੀਂ ਤਾਂ ਨਾਲ ਦੇ ਨਾਲ ਬਿਲ ਗਰਮ ਉਹ ਦੂਜਾ ਰਹੂਗਾ ਚਿੱਕੜ ਹੋ ਜੂਗਾ ਸਾਲਪ ਤੇ ਤੇ ਬਸ ਇਧਰ ਸਨਿਆਣ ਝਾੜੂ ਲਾ ਲਿਆ ਸੀ ਰੂਮ ਦੇ ਵਿੱਚ ਤੇ ਦੋਨਾਂ ਰੂਮਾਂ ਦੇ ਵਿੱਚ ਲਾਤਾ ਸੀ ਬੈੱਡ ਵੁੱਡ ਸਹੀ ਕਰਦੇ ਸੀ ਚਾਦਰ ਸਹੀ ਕਰਦੇ ਸੀ ਤੇ ਇਧਰ ਵੀ ਮੰਜਾ ਡਾਇਆ ਹੋਇਆ ਸੀ ਇਧਰ ਸਨਿਆਣ ਝਾੜੂ ਲਾ ਰਹੀ ਸੀ ਬਾਹਰ ਤੇ ਹਣਾ ਇੱਥੇ ਬਸ ਝਾੜੂ ਲਾ ਕੇ ਇਕੱਠਾ ਕਰ ਦੂਗੀ ਕੂੜਾ ਤੇ ਇਕੱਠਾ ਕਰਕੇ ਆ ਦੇਖੋ ਚੁੱਲਾ ਵੀ ਸਾਡਾ ਭਿੱਜ ਗਿਆ ਨਾਲੇ ਉੱਪਰ ਪੱਥਰ ਉਠਲ ਦਿੱਤੇ ਹੋਏ ਸੀ ਤਾਂ ਵੀ ਖਣਾ ਵਿੱਚ ਦੇ ਪਾਣੀ ਚਲੇ ਗਿਆ ਤੇ ਬਸ ਹੁਣ ਧੁੱਪ ਨਿਕਲਦੀ ਆ ਰਹੀ ਸੀ ਤੇ ਆ ਦੇਖੋ ਤੁਸੀਂ ਦੇਖ ਹੀ ਰਿਹਾ ਗੰਧ ਦੇ ਉੱਪਰ ਥੋੜੀ ਤੇ ਪੀਲੀ ਜਿਹੀ ਰੋਸ਼ਨੀ ਤੁਹਾਨੂੰ ਦਿਂਦੀ ਹੋਊਗੀ ਤੇ ਧੁੱਪ ਨਿਕਲਿਆ ਹੀ ਤੇ ਫਿਰ ਇੱਥੇ ਫਿਰ ਮੈਂ ਆ ਗਈ ਸੀ ਬਣਾ ਤੋ ਕੇ ਸੀ ਜੋਤ ਬੱਤੀ ਕੀਤੀ ਹੋਇਆ ਬਾਟ ਕਰਕੇ ਤੇ ਫਿਰ ਮੈਂ ਮੰਦਿਰ ਚਲੀ ਗਈ ਸੀ ਮੰਦਿਰੋਂ ਆ ਕੇ ਫਿਰ ਮੈਂ ਰੋਟੀ ਲੱਗ ਗਈ ਸੀ ਲੋਣ ਕਿਉਂਕਿ ਨਾਸ਼ਤਾ ਬਣਾਉਣਾ ਸੀ ਤੇ ਬਸ ਆਟਾ ਵਗੈਰਾ ਪਿਆਸੀ ਕੁੰਨੇ ਹੋਇਆ ਵਸ ਫਿਰ ਮੈਂ ਇੱਥੇ ਕਿਉਂ ਗਰਮ ਕਰਨ ਵਾਸਤੇ ਰੱਖਦਾ ਸੀ ਤਵੇ ਦੇ ਉੱਪਰ ਤੇ ਵਸੇ ਫਿਰ ਆਪਣਾ ਡੇਲੀ ਦਾ ਨਾਸ਼ਤਾ ਤੁਹਾਨੂੰ ਪਤਾ ਹੀ ਹੈ ਤੇ ਵਿਜਾਤਾ ਨਮਕੀਨ ਬਰੌਂਠੇ ਹੁੰਦੇ ਆ ਤੇ ਜਾਂ ਫਿਰ ਹਨਾ ਦਹੀਂ ਨਾਲ ਚਟਨੀ ਹੁੰਦੀ ਹੈ ਜਾਂ ਚਾਹ ਨਾਲ ਹੁੰਦੀ ਹੈ ਵਸ ਹਨ ਆਪਣੇ ਇਹ ਰੁਟੀਨ ਦੇ ਵਿੱਚ ਤੇ ਬਾਕੀ ਜੇ ਕੋਈ ਸਬਜ਼ੀ ਪਈ ਹੋਵੇ ਹੁੰਦੀ ਸਬਜ਼ੀ ਨਾਲ ਵੀ ਖਾ ਲੈਣੇ ਪਰ ਬੱਚੇ ਨਹੀਂ ਖਾਂਦੇ ਕਿਉਂਕਿ ਉਹ ਹਨਾ ਜਾਂ ਤਾਂ ਚਟਨੀ ਤੇ ਦਹੀਂ ਨਾਲ ਖਾਂਦੇ ਜਾਂ ਫਿਰ ਜੇ ਚਾਹ ਹੋਵੇ ਤਾਂ ਨਾਣ ਮਿਰਚਾਂ ਵਾਲੇ ਨਾਲ ਜੇ ਦਹੀਂ ਨਾ ਹੋਵੇ ਤਾਂ ਫਿਰ ਉਹ ਨਾਣ ਮਿਰਚਾਂ ਵਾਲੇ ਖਾਂਦੇ ਜਾਂ ਨਾਲ ਤੇ ਬਸ ਫਿਰ ਮੈਂ ਇੱਥੇ ਫਟਾਫਟ ਲੱਗ ਕੇ ਸਨਾਸਤਾ ਬਣਾਉਣ ਤੇ ਪਹਿਲਾਂ ਮੈਂ ਹਨਾ ਤੇੜੇ ਕਰਕੇ ਤੇ ਪਰੌਂਠੇ ਬਣਾ ਕੇ ਰੱਖ ਲੂੰਗੀ ਹੋਲਡ ਕਰਕੇ ਤੇ ਕਿਉਂਕਿ ਕਿਉਂ ਗਰਮ ਹੋ ਰਿਹਾ ਸੀ ਹਜੇ ਫਿਰ ਮੈਂ ਕਿ ਫਟਾਫਟ ਵਾਸਤੇ ਹਨਾ ਹੋਲਡ ਕਰਕੇ ਰੱਖ ਲਾਂ ਤੇ ਇਹਰ ਨਾਲ ਦੇ ਨਾ ਬੰਦਾ ਮਰਾੜੀ ਹੁੰਦੇ ਇੱਕ ਸਾਈਡ ਤੇ ਪਾਈ ਜਾਂਦਾ ਫੇਲ ਕੇ ਤੇ ਬਾਕੀ ਫਿਰ ਵਸ ਮੈਂ ਕਿਉਂ ਗਰਮ ਹੋ ਗਿਆ ਸੀ ਮੇਰਾ ਤਵਾ ਵੀ ਗਰਮ ਹੋ ਗਿਆ ਸੀ ਤੁਸੀਂ ਦੇਖ ਹੀ ਰਹੇ ਹੋ ਹਨਾ ਧੂਆ ਨਿਕਲ ਹੀ ਜਾਂਦਾ ਤਵੇ ਤੋਂ ਤੇ ਬਸ ਫਿਰ ਮੈਂ फटाफट ਬੇਲ ਕੇ ਤੇ ਪਾਤੀ ਇਸ ਤਵੇ ਤੇ ਪਰੌਂਠਾ ਪਾਤਾ ਸੀ ਤੇ ਪਰੌਂਠਾ ਪਾ ਕੇ ਦੇ ਵਾਸਤੇ ਹੁਣ ਮੈਂ ਦੋ ਦੋ ਨਾਸ਼ਤਾ ਬਣਾ ਲਵਾਂਗੀ ਤੇ ਆ ਜੀ ਤੁਸੀਂ ਵੀ ਕਰ ਲਓ ਨਾਸ਼ਤਾ ਰੈਡੀ ਹੈ ਤੇ ਬਸ ਫਿਰ ਹਨਾ ਨਾਸ਼ਤਾ ਤਿਆਰ ਕਰਕੇ ਤੇ ਮੈਨੂੰ ਆਏ ਸੀ फटाफट ਨਾਸ਼ਤਾ ਤਿਆਰ ਕਰਦਾ ਵੀ ਯਾ ਤੇ ਬੱਚਿਆਂ ਨੇ ਨਾਸਤਾ ਕਰ ਲਿਆ ਤੇ ਮੈਂ ਇਹ ਕਰਨਾ ਤੇ ਮੈਂ ਨਾਸਤਾ ਹਮ ਤਾਂ ਪਾ ਲਿਆ ਪਰੌਂਠੀ ਤੇ ਚਾਹ ਤੁਹਾਨੂੰ ਪਤਾ ਹੀ ਹੋਵੇਗਾ ਸਾਨੂੰ ਤੇ ਜਾਲ ਕੋ ਸਬਜੀ ਹੁੰਦੀ ਤਾਂ ਪਹੇ ਨਾ ਖਾ ਲਈ ਸਬਜੀ ਅੱਜ ਦਿਨ ਨੂੰ ਸਾਰੀ ਲੱਗ ਗਈ ਆਾਡਣੀ ਪਈਏ ਚਟਨੀ ਖਾ ਲਾਂਗੇ ਇਹ ਦੁੱਧ ਨੂੰ ਵਾਲਾ ਦਿੱਤਾ ਤੇ ਹਜੇ ਸਾਰਾ ਸੁਰਪ ਸਾਬ ਕਰਨੇ ਪਈਏ ਭਾਂਡੇ ਧੋਣੇ ਪਈਏ ਤੇ ਨਾ ਬਾਕੀ ਉਹਨਾਂ ਕੰਮ ਹੋਈ ਪਿਆ ਥੋੜਾ ਜਿਹਾ ਬਾਕੀ ਸਾਰਾ ਕਰ ਲਿਆ ਕਿ ਅੱਜ ਉਹ ਅਸਾਂ ਥੋੜਾ ਇਹ ਹਣਾ ਬੱਦਲ ਵਾਈ ਜੇ ਕਿਤੇ ਧੁੱਪ ਚ ਨਿਕਲ ਜਾਂਦੀ ਹੈ ਹਵਾ ਤੇ ਜੇ ਨਿਕਲ ਜਾਂਦੀ ਹੈ ਕਿਤੇ ਆਏ ਬੱਦਲ ਜੇ ਹੋ ਜਾਂਦੇ ਆ ਹਵਾ ਚੱਲੀ ਜਾਂਦੀ ਤੇ ਬਾਕੀ ਕਹਿ ਰਹੇ ਆ ਵੀ ਅੱਜ ਹਣਾ ਮੀਂਹ ਪਊਗਾ ਵਿੱਚ ਕਹਿੰਦੇ ਅੱਜ ਨਹੀਂ ਪੈਣਾ ਤਿੰਨ ਦਿਨ ਪੈਣਾ ਲਗਾਤਾਰ ਕੱਲ ਤੋਂ ਉਹ ਕਿ ਦੇਖਦੇ ਆ ਹਣਾ ਕਿਵੇਂ ਪਖੜਦਾ ਜੋਰਾ ਬਹੁਤ ਮਜ਼ੋਰ ਉਹ ਵੀ ਹੁਣ ਕਈ ਵਾਰ ਨੈਟਵਿੰਗ ਆਖਤਦਾ ਬੰਦਾ ਰਾਹ ਪਿੱਛੇ ਨੈੱਟ ਨੂੰ ਢੁੱਟੇ ਪਾ ਲਏ ਤੇ ਬਾਕੀ ਦੇਖਦੇ ਹਾਂ ਵਸੇ ਹਾਂ ਨਾ ਕਰਨ ਲੱਗੀ ਨਾਸਤਾ ਨਾਸਤਾ ਆ ਕੇ ਦਵਾਈ ਮੇਰੇ ਨੂੰ ਢੁੱਟੂਂ ਕਿ ਦਵਾਈ ਨੂੰ ਮੇਰੇ ਨਾਲ ਚੱਲੋ ਤਾਂ ਇਹ ਸਮਝਾ ਦੇ ਮੈਂ ਦਵਾਈ ਲੈਣੀ ਤੇ ਵਾਦਿਰ ਖੀਏ ਤੋਂ ਕਿ ਚਲੋ ਨਾਸਤਾ ਆ ਕੇ 10 ਕਿਲੋ ਮੀਟਰ ਰੋਕ ਕੇ ਫਿਰ ਆਪਾਂ ਦਵਾਈ ਲੈ ਲਾਂਗੇ ਤੇ ਇੱਥੇ ਫਿਰ ਮੈਂ ਲੱਗੀ ਸੀ ਭਾਂਡੇ ਸਾਫ ਕਰਨ ਨੂੰ ਤੇ ਭਾਂਡੇ ਵਸ ਮੈਂ ਧੋ ਕੇ ਇੱਕ ਸਾਈਡ ਕਰ ਦੂੰਗੀ ਸਾਰੇ ਤੇ ਪਹਿਲਾਂ ਨਾ ਰੋਟੀ ਖਾ ਕੇ ਨੇਸਦੀ ਚੜੀ ਜਾਂਦੀ ਆਲਸ ਹੋ ਜਾਂਦਾ ਪਹਿਲਾਂ ਮੈਂ ਪੈ ਗਈ ਸੀ ਮਨ ਤਾਂ ਚਾਹ ਦਸ ਮਿੰਟ ਪੈਣੀ ਆ ਤੇ ਰੋਟੀ ਖਾ ਕੇ ਜਦੋਂ ਪਈ ਤੇ ਵਸ ਨੀਂਦ ਜੀ ਆਉਣ ਲੱਗ ਗਈ ਫਿਰ ਮੈਂ ਕਿਹਾ ਨਹੀਂ ਮੈਂ ਪਹਿਲਾਂ ਭਾਂਡੇ ਨੂੰ ਸਾਫ਼ ਕਰਿਆ ਮੈਂ ਤੇ ਫੇਰ ਹੀ ਆਪਾਂ ਖਾਣਾ ਪਾਵਾਂਗੇ ਕਿਉਂਕਿ ਕੰਮ ਵਿੱਚ ਵਿਚਾਲ ਪਿਆ ਹੋਇਆ ਫਿਰ ਚੰਗਾ ਨਹੀਂ ਲੱਗਦਾ ਕੋਈ ਆ ਗਿਆ ਜਾਂਦਾ ਕਈ ਵਾਰ ਤੇ ویسੇ ਉਹ ਵੀ ਪੜਾ ਹੀ ਲੱਗਦਾ ਹੈ ਬਈ ਆਏ ਵਧੀਆ ਨਹੀਂ ਲੱਗਦਾ ਜਦੋਂ ਕੰਮ ਛੱਡ ਕੇ ਆਪਾਂ ਪੈ ਜਾਈਏ ਤੇ ਬਾਕੀ ਜਿਹੜੀ ਲੇਡੀ ਹੁੰਦੀ ਹੈ ਉਹ ਤਾਂ ਹਨਾ ਕੰਮਕਾਰ ਬਿਨਾ ਸਰਦਾ ਨਹੀਂ ਚਾਹੀਏ ਉਹ ਬਿਮਾਰ ਹੋਵੇ ਚਾਹੀ ਠੀਕ ਹੋਵੇ ਤੇ ਕੰਮ ਤਾਂ ਉਹਨੂੰ ਕਰਨਾ ਹੀ ਪੈਂਦਾ ਤੇ ਚਾਹੇ ਥੋੜਾ ਕਰ ਲਵੇ ਬਾਕੀ ਹਨਾ ਹੋਰ ਕਰੇ ਨਾ ਕਰੇ ਰੋਟੀ ਪਾਣੀ ਤਾਂ ਪਕਾਉਣਾ ਹੀ ਪੈਂਦਾ ਤੇ ਤਾਂ ਕਰਕੇ ਹਨਾ ਲੇਡੀ ਨੂੰ ਕੋਈ ਛੁੱਟੀ ਨਹੀਂ ਹੈਗੀ ਜੈਂਟਸ ਨੂੰ ਤਾਂ ਫਿਰ ਵੀ ਛੁੱਟੀ ਹੋਈ ਆਂਦੀ ਹੈ ਕੋਈ ਸੰਡੇ ਦੀ ਕੋਈ ਦਿਨ ਤਿਆਰ ਦੀ ਤੇ ਹਨਾ ਬਾਕੀ ਜੈਨਸ ਨੂੰ ਵੀ ਛੁੱਟੀ ਕਰ ਲੈਂਦਾ ਜਿਵੇਂ ਉਹਨੂੰ ਕੁਝ ਦੁਖਦਾਰ ਹਨਾ ਬੰਦਾ ਕਰ ਲੈਂਦਾ ਹੁੰਦਾ ਤੇ ਚੱਲ ਮੈਂ ਅੱਜ ਕੰਮ ਤੇ ਨਹੀਂ ਆਂਦਾ ਮੈਂ ਅੱਜ ਕੰਮ ਨਹੀਂ ਕਰ ਸਕਦਾ ਵੀ ਮੈਂ ਬਿਮਾਰ ਆ ਤੇ ਪਰ ਲੇਡੀ ਜੀ ਕਿਨੂੰ ਕਵੇ ਲੇਡੀ ਜੀ ਨੂੰ ਤਾਂ ਹਰ ਇੱਕ ਕੰਮ ਕਰਨੇ ਪੈਂਦਾ ਚਾਹੇ ਦਵਾਈ ਲੈ ਕੇ ਪੈਜ 10 ਮਿੰਟ ਅਰੇਸਟ ਕਰ ਲੇ ਪਰ ਫਿਰ ਵੀ ਉੱਠ ਕੇ ਕੰਮ ਤੇਜ਼ਾ ਲੱਗਣਾ ਹੀ ਪੈਂਦਾ ਤੇ ਉਹੀ ਮੈਂ ਕਹਿ ਰਹੀ ਆ ਵੀ ਲੇਡੀ ਜੀ ਨੂੰ ਕੋਈ ਛੁੱਟੀ ਨਹੀਂ ਹੈਗੀ ਤੇ ਲੇਡੀ ਜੀ ਨੂੰ ਹਰ ਕੰਮ ਕਰਨੇ ਪੈਂਦਾ ਤੇ ਚਾਹੇ ਹਨਾ ਉਹ ਵੀ ਥੋੜਾ-ਮੋਟਾ ਛੱਡ ਕੇ ਪੈ ਜੇ ਰੈਸਟ ਕਰ ਲੇ ਬਾਅਦ ਚ ਕਰ ਲੇ ਤੇ ਚਾਹੇ ਅਗਾਂ ਟਾਈਮ ਅਨਸਾਰ ਕਰ ਲੇ ਪਰ ਕਰਨਾ ਤਾਂ ਕਰਨਾ ਹੀ ਪੈਂਦਾ ਤੇ ਬਸ ਮੈਂ ਇਹ ਕਹਿਣਾ ਚਾਹੁੰਨੀ ਆ ਹਨਾ ਇਹ ਬੰਦੇ ਨੂੰ ਤਾਂ ਛੁੱਟੀ ਮਿਲ ਜਾਂਦੀ ਲੇਡੀ ਨੂੰ ਕੋਈ ਛੁੱਟੀ ਨਹੀਂ ਤੇ ਬਾਕੀ ਵੇਰਵਣਾ ਕੰਮਕਾਰ ਤਾਂ ਕਰਨੀ ਆ ਕੰਮ ਤਾਂ ਬੰਦੇ ਦਾ ਕਰਮ ਹੁੰਦਾ ਤਾਂ ਕਰਨਾ ਹੀ ਪੈਂਦਾ ਤੇ ਬਸ ਫੇਰ ਹਨਾ ਹੁਣ ਮੈਂ ਭਾਂਡੇ ਸਾਫ ਕਰ ਰਹੀ ਆ ਤੇ ਬਸ ਹੌਂਦਵਾ ਦਾ ਮਾਜ ਕੇ ਤੇ ਫਿਰ ਮੈਂ ਇੱਕ ਸਾਈਡ ਕਰ ਦੂੰਗੀ ਫਿਰ ਮੈਂ ਧੋ ਕੇ ਫਿਰ ਨੰਚੀ ਤਰ੍ਹਾਂ ਵੋਸ਼ ਕਰਕੇ ਤੇ ਫਿਰ ਆਪਾਂ ਇਹ ਟੋਕਰੇ ਬਾਹਰ ਰੱਖਾਂਗੇ ਕਿਉਂਕਿ ਅੰਦਰ ਨਾਲ ਸਲਾਬ ਵੇਜ ਰਹਿੰਦੇ ਭਾਂਡੇ ਕਿਉਂਕਿ ਇੱਕ ਤਮੀ ਦਾ ਮੌਸਮ ਹੈ ਹਨਾ ਸਲਾਬ ਜੀ ਆਈ ਪਈ ਹੈ ਸਾਰੇ ਕਮਰਿਆਂ ਦੇ ਵਿੱਚ ਰਸੋਈ ਦੇ ਵਿੱਚ ਤੇ ਸੇਗੇ ਸੇਗੇ ਜੀ ਕਰੀ ਜਾਂਦੀ ਹੈ ਗਿੱਲਾ ਹੋਇਆ ਤੇ ਥਾਂ ਤਾਂ ਕਰਕੇ ਤੇ ਫਿਰ ਹਨਾ ਮੈਂ ਕਿ ਚੱਲ ਵੀ ਫਟਾਫਟ ਭਾਂਡੇ ਮਾਜ ਕੇ ਸਾਰਾ ਤੇ ਜੀ ਮੈਂ ਧੋ ਕੇ ਬਾਹਰ ਹੀ ਰੱਖ ਦੂੰ ਟੋਕਰੇ ਉੱਤੇ ਧੁੱਪ ਨਿਕਲੀ ਸੀ ਮੈਂ ਕਿ ਚੰਗੀ ਤਰ੍ਹਾਂ ਹਨਾ ਵੀ ਧੁੱਪ ਜੀ ਲੱਗ ਜੇ ਭਾਂਡੇ ਨੂੰ ਤਾں ਕਰਕੇ ਮੈਂ ਤਾਂ ਚੱਲ ਵੀ ਸਵੇਰੇ ਤੁਹਾਨੂੰ ਪਤਾ ਹੀ ਹੈ ਭਾਂਡੇ ਹੋਈ ਜਾਂਦੇ ਕਾਫੀ ਵੀ ਸਵੇਰੇ ਨਾਸ਼ਤਾ ਦੇ ਹੋ ਜਾਂਦੇ ਹੈ ਸਵੇਰੇ ਚਾਹ ਪਾਣੀ ਦੇ ਹੋ ਜਾਂਦੇ ਇਹੜੇ ਆਪਣੇ ਹੁੰਦੇ ਸਵੇਰੇ ਪਹਿਲੇ ਟਾਈਮ ਤੇ ਚਾਹ ਦੇ ਤੇ ਤਾਂ ਹਰ ਕੇ ਚਕਲਾ ਬੇਲਣਾ ਹੋ ਗਿਆ ਨਾ ਤਵਾ ਹੋ ਗਿਆ ਮੈਂ ਸਵੇਰ ਡੇਲੀ ਦੇ ਵਿੱਚ ਰੋਹ ਸਾਫ ਕਰਦੀ ਕਰਦੀ ਆ ਤੇ ਪ੍ਰਾਂਧ ਘੋਮਾਂ ਦੇ ਮੈਂ ਇੱਕ ਦੋ ਦੋ ਛੱਡ ਕੇ ਧੋਣਾ ਤੇ ਪਰ ਚਕਲਾ ਵੇਣਾ ਤੇ ਤਵਾ ਤਾਂ ਮੈਂ ਰੋਹ ਹੀ ਸਾਫ ਕਰਦੀ ਆ ਤੇ ਕਿ ਜੇ ਆਪਾ ਰੋਟੀ ਪਕਾਉਣ ਤੋਂ ਨਾਸ਼ਤਾ ਬਕੋਣੇ ਹੋਦੋਂ ਪਹਿਲਾਂ ਵੀ ਇਹ ਪਾ ਸਾਫ ਕਰਦੇ ਆਂ ਫਿਰ ਨਾਸ਼ਤਾ ਬਣਾ ਕੇ ਉਹਦੋਂ ਵਾਲੇ ਜਿਹੜਾ ਭਾਂਡੇ ਸਾਫ ਕਰਦੇ ਹਾਂ ਉਹ ਵੀ ਤਵਾ ਸਾਫ ਕਰਕੇ ਰੱਖਦੇ ਕਿਉਂਕਿ ਥੰਦੀ ਆਈ ਜੀ ਹੁੰਦੀ ਆ ਪਰੌਂਠੇ ਵਗੈਰਾ ਬਣਾਉਣੇ ਆ ਤੇ ਕੀੜੀਆਂ ਕੁੜੀਆਂ ਲੱਗ ਜਾਂਦੀਆਂ ਬਾਕੀ ਹੋਰ ਵੀ ਕੋਈ ਜਾਨਵਰ ਨੂੰ ਲਾ ਜਾਂਦਾ ਤੇ ਤਾਂ ਕਰਕੇ ਫਿਰ ਮੈਂ ਧੋ ਕੇ ਰੱਖ ਦਿੰਨੀ ਆ ਤੇ ਬਸ ਫਿਰ ਮੈਂ ਇੱਥੇ ਭਾਂਡੇ ਸਾਰੇ ਮਾਇਲੇ ਸੀ ਤੇ ਹੁਣ ਮੈਂ ਤਵਾ ਸਾਫ ਕਰ ਰਹੀ ਸੀ ਇਹ ਨੂੰ ਮੈਂ ਚੰਗੀ ਤਰ੍ਹਾਂ ਪੱਲਾ ਜਿਹੜੇ ਉਹ ਹੁੰਦੇ ਆ ਦੇ ਇਟ ਦੀ ਹੈਣਾ ਥੋੜੀ ਜਿਹੀ ਬੱਟੀ ਉਹਦੇ ਨਾਲ ਸਾਫ ਕਰ ਲੈਣੀ ਆ ਉਹਨੂੰ ਕਰਕੇ ਚੰਗੀ ਤਰ੍ਹਾਂ ਤੇ ਫਿਰ ਮਸਕਰਬਰ ਹੁੰਦਾ ਜਿਹੜਾ ਸਟੀਲ ਬੁਰਸ਼ ਜਿੰਕ ਆਉਂਦਾ ਹੈ ਤੇ ਤਾਰਾਂ ਵਾਲਾ ਤੇ ਜਿਹਦੇ ਨਾਲ ਆਪਾਂ ਕੋਲ ਭਾਂਡੇ ਦੇ ਬਾਰੇ ਮਾਂਦੇ ਮਿੱਟੀ ਮਿੱਟੀ ਹੈਗਾ ਉਹਦੇ ਨਾਲ ਨਾ ਚੰਗੀ ਤਰ੍ਹਾਂ ਉੱਤੇ ਸਾਬਣ ਲਾ ਕੇ ਸਾਫ ਕਰ ਦੇਣੀ ਤੇ ਵਧੀਆ ਤਵਾ ਨਿਕਲ ਜਾਂਦਾ ਤੇ ਵਸੇ ਮੈਂ ਤਵਾ ਮਾਂਜ ਕੇ ਤੇ ਫਿਰ ਇੱਥੇ ਸਿੰਗ ਸਾਫ ਕਰ ਲਵਾਂਗੀ ਚੰਗੀ ਤਰ੍ਹਾਂ ਪਹਿਲਾਂ ਸਾਬਣ ਨਾਲ ਕਰ ਲਿਆ ਤੇ ਪਾਣੀ ਪਾ ਕੇ ਚੰਗੀ ਤਰ੍ਹਾਂ ਧੋ ਲੂੰਗੀ ਤੇ ਵਸ ਧੋ ਕੇ ਫਿਰ ਮੈਂ ਇੱਥੇ ਰੱਖ ਦੂੰ ਟੋਪਰਾ ਟੋਕਰੇ ਦੇ ਵਿੱਚ ਸਾਰੇ ਮੈਂ ਭਾਂਡੇ ਸਾਫ਼ ਕਰ ਦਿੰਦੇ ਤੇ ਬਸ ਭਾਂਡੇ ਸਾਫ਼ ਕਰਕੇ ਮੈਂ ਬਾਹਰ ਰੱਖੇ ਸਟੋਕਰਾ ਤੇ ਫਿਰ ਮੈਂ ਆ ਗਈ ਸਿੱਧੇ ਲਈ ਗੈਂਸ ਸਾਫ਼ ਕਰਨ ਆਪੇ ਕਿਉਂਕਿ ਗੈਂਸ ਤੇ ਨਾ ਕਾਫੀ ਉਹ ਚਿਪਚਿਪੀ ਹੋਈ ਹੋਈ ਹੁੰਦੀ ਸੀ ਤੇ ਫਿਰ ਮੈਂ ਕਹਿੰਨਾ ਇਹਨੂੰ ਸਕਰਬਰ ਨਾਲ ਚੰਗੀ ਤਰ੍ਹਾਂ ਮੈਂ ਜਿਸਾਬਨੋ ਸਾਫ਼ ਕਰ ਦਿੰਨੀ ਤੇ ਬਸ ਫਿਰ ਮੈਂ ਉਹ ਸਾਫ਼ ਕਰ ਲਈ ਸਿੱਥੇ ਤੇ ਚੰਗੀ ਤਰ੍ਹਾਂ ਮੈਂ ਇਹਨੂੰ ਸਾਫ਼ ਕਰ ਦਿੰਨੀ ਸਾਬਣ ਦੇ ਨਾਲ ਤੇ ਫਿਰ ਇਹਨੂੰ ਕੱਪੜੇ ਦੇ ਨਾਲ ਪਹਿਲਾਂ ਗਿੱਲਾ ਕੱਪੜਾ ਫੇਰ ਦੰਗੂ ਤੋਂ ਸੁੱਕਾ ਫੇਰਦਾ ਮੈਂ ਚੰਗੀ ਤਰ੍ਹਾਂ ਤੇ ਬਸ ਫਿਰ ਇਹ ਕਲੀਨ ਬੋਲੂਗਾ ਚੰਗੀ ਕਰਾਂਗਾ ਗੈਂਸ ਤੇ ਆਪ ਨੂੰ ਹਨਾ ਚੰਗਾ ਨਹੀਂ ਲੱਗਦਾ ਕਿਉਂਕਿ ਜਿੰਨਾ ਚਿਰ ਸਾਫ ਸਫਾਈ ਰਸੋਈ ਦੇ ਵਿੱਚ ਨਾ ਹੋਵੇ ਉਨਾ ਟਾਈਮ ਰੋਟੀ ਪਕਾਉਣ ਨੂੰ ਵੀ ਨਹੀਂ ਦਿਲ ਕਰਦਾ ਖਾਣਾ ਬਣਾਉਣ ਨੂੰ ਤੇ ਜਿੰਨਾ ਟਾਈਮ ਹਨਾ ਉਹ ਸਾਫ ਨਾ ਹੋਵੇ ਜਦੋਂ ਰਸੋਈ ਸਾਫ ਹੋ ਗਈ ਫੇਰ ਦਿਲ ਲੱਗਦਾ ਕੰਮ ਕਰਨ ਨੂੰ ਚਾ ਰੋਟੀ ਖਾਣਾ ਬਣਾਉਣ ਨੂੰ ਤੇ ਤਾਂ ਕਰਕੇ ਫਿਰ ਮੈਂ ਪਹਿਲਾਂ ਦਿਆਂ ਨੂੰ ਸਾਫ ਕੀਤਾ ਮੈਂ ਕਿ ਚੰਗੀ ਤਰ੍ਹਾਂ ਸਾਫ ਕਰਤਾ ਇੱਕ ਤਾਂ ਮੈਨੂੰ ਇਹ ਹਨਾ ਚਿਪਚਿਪੀ ਜਿਹੀ ਲੱਗੀ ਤਾਂ ਇਸੇ ਦੇ ਗੈਸ ਤੇ ਤੇ ਮੈਂ ਕਹਿੰਦੀ ਚਾ ਤਾਂ ਕਰਕੇ ਮੈਂ ਚੰਗੀ ਤਰ੍ਹਾਂ ਸਾਫ ਕਰ ਦੂੰ ਤੇ ਬਾਅਦ ਸੇ ਫਿਰ ਮੈਂ ਗਿੱਲਾ ਕੱਪੜਾ ਕਰਕੇ ਨਿਚੋੜ ਕੇ ਨੂੰ ਚੰਗੀ ਤਰ੍ਹਾਂ ਹਨਾ ਫਿਰ ਮੈਂ ਇਹਦੇ ਉੱਪਰ ਦੁਆਰੇ ਮਾਰਤਾ ਸੀ ਸਾਰੇ ਬਰਨਰ ਵਗੈਰਾ ਹਨਾ ਬਟਨ ਵਗੈਰਾ ਸਾਫ ਕਰਕੇ ਤੇ ਫਿਰ ਵਾਸੇ ਮੈਂ ਉਹ ਨਾ ਚਿਪਚਿਪਾਇਆ ਹੋ ਗਿਆ ਸੀ ਕੱਪੜਾ ਕਿਉਂਕਿ ਹਨਾ ਬਰਸਾਤ ਦੇ ਮੌਸਮ ਕਰਕੇ ਚਿਪਚਿਪਾਇਆ ਹੋਇਆ ਪਿਆ ਸੀ ਫਿਰ ਮੈਂ ਇਹਦੇ ਨਾਲ ਹਨਾ ਮੈਂ ਕੰਨ ਟਾਵਲ ਦਾ ਬਣਾਇਆ ਸੀ ਇੱਕ ਸਾਈਡ ਕੱਪੜਾ ਲਾ ਕੇ ਤੇ ਫਿਰ ਮੈਂ ਇਹਦੇ ਨਾਲ ਸਾਫ ਕਰਨ ਲੱਗ ਗਈ ਸੀ ਚੰਗੀ ਕਰਨ ਮੈਂ ਤਾਂ ਚੰਗੀ ਤਰ੍ਹਾਂ ਕਰਦਾ ਤੇ ਜਿੰਨ ਜਰ ਆਉਂਦੀ ਤਸਲੀਮ ਦੇ ਨਾਲ ਹਨਾ ਕੰਮ ਨਾ ਕਰੀ ਉਹਨਾ ਟਾਈਮ ਆਪਾਂ ਨੂੰ ਸਬਰ ਨਹੀਂ ਹੁੰਦਾ ਤੇ ਬਸ ਫਿਰ ਮੈਂ ਚੰਗੀ ਤਰ੍ਹਾਂ ਇਹਨੂੰ ਸਾਫ ਕਰ ਦੂੰਗੀ ਸਲਪ ਨੂੰ ਵੀ ਤੇ ਗੈਸ ਨੂੰ ਵੀ ਫਿਰ ਉਹ ਤੋੜ ਦੇ ਦਿੰਨੇ ਸੁੱਕਾ ਪਕਰ ਤੇ ਵਾਸੇ ਫਿਰ ਸਾਫ ਹੋ ਜਾਊਗਾ ਚੰਗੀ ਤਰ੍ਹਾਂ ਆਪਣਾ ਗੈਸ ਤੇ ਗੈਸ ਸਾਫ ਕਰਕੇ ਫਿਰ ਆਪਾਂ ਇਹਨਾਂ ਦੇ ਇਹਦੇ ਉੱਪਰ ਆਪਾਂ ਜਿਹੜੇ ਸਟੈਂਡ ਹੈ ਗੈਸ ਦੇ ਉਹ ਰੱਖ ਦਾਂਗੇ ਤੇ ਬਸ ਇਹ ਸਾਫ ਕਰਕੇ ਫਿਰ ਆਪਾਂ ਗਾਂ ਸਲਪ ਵਗੈਰਾ ਸਾਫ ਕਰ ਦਾਂਗੇ ਤੇ ਬਾਕੀ ਆਪਣਾ ਕੰਮ ਹੋ ਗਿਆ ਸੀ ਸਾਰਾ ਬੱਸ ਆਹ ਜਾਂਦਾ ਸੀ ਇੱਥੇ ਵਸਣਾ ਮੇਰੇ ਸੋਈ ਹੋ ਗਈ ਸੀ ਸਕਰੀਨ 'ਚ ਨਾ ਇੱਥੇ ਮੈਂ ਭੰਡਾ ਤੇ ਪਰਾਪਤੀ ਸੀ ਤੁਸੀਂ ਦੇਖ ਹੀ ਰਿਹਾ ਮੈਂ ਮੰਜੇ ਦੇ ਉੱਤੇ ਰੱਖਦੇ ਸੀ ਉੱਧਰ ਮੈਂ ਸਲਫਾਂ ਦੇ ਜਿਹੜੇ ਕੱਪੜੇ ਸੀ ਆਪਣੇ ਟਾਵਲ ਗੈਸ ਟਾਵਲ ਸਾਫ ਕਰਨੇ ਸੌਫਾ ਲਈ ਮੈਂ ਸਾਫ ਕਰਕੇ ਰੱਖਦੇ ਸੀ ਤੋੜ ਕੇ ਤੇ ਫਿਰ ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ ਤੇ ਇੱਥੇ ਮੈਂ ਬਣਾ ਰਹੀ ਸੀ ਖਿਚੜੀ ਕਿਉਂਕਿ ਬੱਚਿਆਂ ਵਾਸਤੇ ਮੈਂ ਚਲ ਖਿਚੜੀ ਬਣਾ ਲੈਂਦੀ ਆ ਉਹ ਖਾ ਲੈਣਗੇ ਤੇ ਕੱਲ ਵੀ ਮੈਂ ਬਣਾਉਣੀ ਸੀ ਫਿਰ ਹਨਾ ਕੱਲ ਸੁਨਿਆਣਾ ਰੋਟੀ ਲਾ ਲਈ ਸੀ ਇਹਨੂੰ ਪਤਾ ਨਹੀਂ ਸੀ ਮੈਂ ਖਿਚੜੀ ਬਣਾਉਣੀ ਤੇ ਫਿਰ ਮੈਂ ਤੇ ਗੱਲਾਂ ਵੀ ਕਰੀਆਂ ਸੀ ਮੈਸੇਜ ਆ ਨਾ ਮੈਂ ਕਿਹਾ ਚੱਲ ਵੀ ਥੋੜੀ ਜਿਹੀ ਬਣਾ ਲੈਣੀ ਆ ਤੁਹਾਡੇ ਵਾਸਤੇ ਤੁਸੀਂ ਦੋਨਾਂ ਨੇ ਖਾਣੀ ਆ ਤੇ ਮੈਂ ਇੱਕ ਗਲਾਸ ਬਣਾ ਦਿੰਨੀ ਆ ਕਹਿੰਦੇ ਚੱਲ ਠੀਕ ਆ ਤੇ ਇੱਥੇ ਮੈਨੂੰ ਤੇ ਲੱਗਦੀ ਇਸ ਪਾਣੀ ਦੇ ਬੰਦੇ ਨੇ ਕਿ ਪਾਣੀ ਤੇ ਮੈਨੂੰ ਪੀਣ ਨੂੰ ਤੇ ਮੈਂ ਕਿਹਾ ਚੱਲ ਵੀ ਇੱਕ ਗਲਾਸ ਬਣਾ ਦੇਣੀ ਆ ਜੇ ਤਾਂ ਥੋੜੀ ਵੀ ਥੋੜੀ ਨਾ ਹੋਵੇ ਚਲ ਜੀ ਪਚ ਗਈ ਤਾਂ ਰੋਸ਼ਨੀ ਨੂੰ ਕੰਮ ਆ ਜੇ ਉਹ ਖਾ ਲਓ ਦੁੱਧ ਵੀ ਰਹਿਣਾ ਨਾ ਤਾਂ ਮੈਂ ਠੀਕ ਹੈ ਫਿਰ ਮੈਂ ਇੱਕ ਗਲਾਸ ਬਸ ਲੈ ਲੈਣਾ ਜੇ ਕਿਤੇ ਦੀਆ ਤੇ ਇੱਧਰ ਫਿਰ ਮੈਂ ਉਹਨਾਂ ਨੂੰ ਕੁੱਕਰ ਰੱਖਤਾ ਸੀ ਪਾਣੀ ਇਹਦੇ ਵਿੱਚ ਧੋ ਕੇ ਰੱਖਦਾ ਸੀ ਬਸ ਪਾਣੀ ਸੁੱਕ ਜੂ ਮੈਨਾਂ ਚੰਗੀ ਤਰ੍ਹਾਂ ਤੇ ਫਿਰ ਆਪਾਂ ਤੇਲ ਪਾ ਦਾਂਗੇ ਵਿੱਚ ਤੇਲ ਪਾ ਕੇ ਤੇ ਫਿਰ ਆਪਾਂ ਹਨਾ ਨੂੰ ਜੀਵਾ ਸੈਂ ਹੀ ਖਿਚੜੀ ਪਾ ਦਾਂਗੇ ਧੋ ਕੇ ਤੇ ਆਪਾਂ ਹੁਣ ਕਰਦੇ ਆ ਵੀ ਵੀ ਪਿਆਜ਼ ਵਗੈਰਾ ਨਹੀਂ ਪੁੰਦੇ ਨਾ ਕੋਈ ਅੰਡਾ ਵਗੈਰਾ ਕਈ ਪਾਵੀ ਲੰ ਦੇ ਪਰ ਮੈਂ ਨਹੀਂ ਪਾਇਆ ਸੀ ਤੇ ਬਸ ਇਹਦੇ ਵਿੱਚ ਮੈਂ ਤੇਲ ਪਾਤਾ ਸੀ ਤੇਲ ਪਾ ਕੇ ਤੇ ਫਿਰ ਮੈਂ ਜੀਰਾ ਪਾ ਦੂੰਗੀ ਜੀਰਾ ਪਹਿਲਾਂ ਲੱਗਦੀ ਸੀ ਪਾਉਣ ਪਰ ਮੈਂ ਕਹਾਂ ਨਹੀਂ ਇਹਦੇ ਵਿੱਚ ਹੁੰਦੀ ਐ ਜਿਵੇਂ ਮੈਂ ਪਾਈ ਜੀਰਾ ਪਾਇਆ ਸਾਰਾ ਕੁਝ ਜਿਹੜੇ ਦੇ ਵਿੱਚ ਫਿਰ ਰੈਡੀਮੇਡ ਖਾਣਾ ਲੈਂਦਾ ਨਾ ਸੁਨੇਹਾ ਨੂੰ ਤਾਂ ਕਰਕੇ ਤੇ ਮੈਂ ਕਹਾਂ ਚੱਲ ਇਹਦੇ ਵਿੱਚ ਸਾਰਾ ਖੁਸ਼ੀ ਆ ਜਦ ਮੈਂ ਇਕੱਲਾ ਲੱਗਦੀ ਸੀ ਕੋਣ ਕਰੂਗਾ ਸ਼ਾਮ ਤੇ ਫਿਰ ਉਹ ਇੱਥੇ ਵਾਸਤੇ ਮੈਂ ਹਨਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਇਹਨੂੰ ਦੂਜਾ ਸਾਰਿਆਂ ਨੂੰ ਪਾ ਦੂੰਗੀ ਗਲਾਸ ਦੇ ਵਿੱਚ ਹੋਈ ਕੇਤੇ ਪਾ ਕੇ ਤੇ ਫਿਰ ਵਾਸਤੇ ਦੇ ਵਿੱਚ ਨੋਨ ਮਿਰਚ ਪਾ ਦੂੰਗੀ ਆਪ ਦੇ ਹਿਸਾਬ ਦੇ ਮੁਤਾਬਿਕ ਜੇ ਤੁਹਾਨੂੰ چھوٹے ਬੱਚੇ ਹੁੰਦੇ ਹੈ ਜਿਹੜੇ ਹਨਾ ਉਹਨਾਂ ਨੂੰ ਤਾਂ ਇਹ ਠੀਕ ਹੁੰਦਾ ਵੀ ਖਾਣਾ ਦੀ ਨੌਣ ਮਿਰਚ ਵਿੱਚ ਪਾਇਆ ਹੁੰਦਾ ਵੀਰ ਨਾਲ ਹੀ ਹੁੰਦਾ ਮਾਹੂਲੀ ਜਿਹਾ ਹੁੰਦਾ ਜਿਹੜੇ ਬੱਚੇ ਖਾਸ ਕਰੀਂ ਮੂਣਾ ਮਚੀਉਂਦਾ ਵੀ ਮਿਰਚ ਨਾਲ ਅੰਗੀ ਤੇ ਜਿਹੜੇ ਆਪਣੇ ਹੁਣ ਵੱਡੇ ਅਗਰ ਜੇ ਤਾਂ ਖਾ ਲੈਂਦੇ ਮੂਣਾ ਮਿਰਚ ਤਾਂ ਕਰਕੇ ਬਹੁਤ ਥੋੜਾ ਜਿਹਾ ਪਾਉਂਦਾ ਸੀ ਤੇ ਵਾਸਤੇ ਦੋ ਗਲਾਸ ਤਾਂ ਥੋੜਾ ਜਿਹਾ ਉੱਪਰ ਪਾਣੀ ਪਾਤਾ ਸੀ ਤੇ ਮੈਂ ਕਿਹਾ ਵੀ ਚੰਗੀ ਤਰ੍ਹਾਂ ਰਿਚ ਜੂਗੀ ਕਿਉਂਕਿ ਫਰ ਕੜੀ ਜੀ ਨਾਮ ਹੋਵੇ ਵੀ ਕੜੀ ਪਦੀਰੀ ਲੱਗ ਦੇ ਢਿੱਲੀ ਨਹੀਂ ਹੋਣੀ ਚਾਹੀਦੀ ਤੇ ਜਿਹੜੀ ਤਾਂ ਪਤਲੀ ਜੀ ਤੂੰ ਤਾਂ ਅੰਦਰ ਕੇ ਵਸਣਾ ਥੋੜਾ ਹੀ ਪਾਣੀ ਐਸਟ੍ਰੇ ਪਾਤਾ ਸੀ ਤੇ ਫਿਰ ਨਾਲ ਇੱਥੇ ਮੈਂ ਕੌਕਰ ਦਾ ਲਾਟ ਜਿ ਟੱਕਣ ਤੇ ਇੱਧਰ ਫਿਰ ਮੈਂ ਲੱਗ ਗਈ ਸੀ ਹਨਾ ਮਿਰਚਾ ਪਾਉਣ ਤੇ ਮਿਰਚਾਂ ਮੈਂ ਲੈ ਕੇ ਆਈ ਸੀ ਤੇ ਮੈਂ ਉਸ ਦੇਖ ਰਹੀ ਸੀ ਕੋਈ ਚੀਜ਼ ਤਾਂ ਨਹੀਂ ਹੈਗੀ ਕਿ ਕਵਾਰ ਅਸ ਮਿਰਚਾਂ ਲੈਣ ਜਿਸ ਨਾਲ ਉਹਦੇ ਵਿੱਚ ਸੁਸਰੀ ਕਰਦੀ ਸੀ ਦੁੱਲ ਤੇ ਮੈਂ ਤਾਂ ਹੀ ਚੈੱਕ ਕਰ ਰਹੀ ਸੀ ਮੈਂ ਖੁੱਲੀ ਮਿਰਚ ਦਿੱਤੀ ਸੀ ਉਹਨਾਂ ਨੇ ਤੇ ਵਧੀਆ ਹਨਾ ਮੈਂ ਤਾਂ ਹੀ ਦੇ ਰਹੀ ਸੀ ਮੈਂ ਖੁੱਲੀ ਚੀਜ਼ ਦੇ ਵਿੱਚ ਤਾਂ ਪਿਆ ਹੀ ਆਉਂਦੀ ਸੁਸਰੀ ਵਗੈਰਾ ਜਾਂ ਕੋਈ ਸੰਦ ਵਗੈਰਾ ਤੇ ਜਿਉਂ ਕਿ ਪੈਕਟ ਦੇ ਵਿੱਚ ਤਾਂ ਨਹੀਂ ਪੰਦੀ ਚੀਜ਼ ਤੇ ਫਿਰ ਮੈਂ ਤਾਂ ਵਰ ਕੇ ਚੱਕ ਕਰੀ ਸੀ ਵਸੇ ਗਿਰ ਮੈਂ ਕੁਛ ਤਾਂ ਮਨੋਂ ਦਾ ਨਹੀਂ ਚਪਾਤੀ ਮਿਰਚ ਕੁਛ ਮਟਪ ਦੇ ਵਿੱਚ ਪਾ ਕੇ ਰੱਖਤੀ ਤੇ ਇੱਧਰ ਮੈਂ ਜੀਰਾ ਵੀ ਪਾਤਾ ਸੀ ਉਹਦੇ ਵਿੱਚ ਤੇ ਉਹਦੇ ਵਿੱਚ ਜੀਰਾ ਵੀ ਪਾਤਾ ਸੀ ਡੱਬੇ ਦੇ ਵਿੱਚ ਜੀਰਾ ਪਾ ਕੇ ਤੇ ਫਿਰ ਮੈਂ ਰੱਖਤੀ ਸੀ ਮਨੋਂ ਦਾ ਨਹੀਂ ਤੇ ਆ ਦੇਖੋ ਮਿਰਚਾਂ ਵੀ ਪਾਤੀਆਂ ਸੀ ਕੰਟੇਨਰ ਦੇ ਵਿੱਚ ਤੇ ਬਸ ਫਿਰ ਮੈਂ ਰੱਖਦੇ ਸੀ ਇੱਥੇ ਫਿਰ ਮਸਾਲੇ ਵਗੈਰਾ ਸਾਫ਼ ਕਰ ਦੂੰਗੀ ਚੰਗੀ ਤਰ੍ਹਾਂ ਤਾਂ ਬਸ ਖਿਚੜੀ ਹੋ ਗਈ ਸੀ ਰੈਡੀ ਤੇ ਆਜ ਲਈ ਤੁਸੀਂ ਵੀ ਖਾ ਲੋ ਤੇ ਮੈਂ ਬੱਚਿਆਂ ਨੂੰ ਹੁਣ ਸਾਰਾ ਕਰ ਦੂੰਗੀ ਪਾ ਕੇ ਦੇਣਾ ਨਹੀਂ ਖਾਣ ਨਾਲ ਬੱਚੇ ਗਾਸ ਤੇ ਇਹਨਾਂ ਨੂੰ ਮੈਂ ਕਹਾ ਸੀ ਨਹੀਂ ਦੁੱਧ ਨਾਲ ਖਾ ਲੋ ਦੁੱਧ ਪਿਆ ਗਏ ਦੇਈ ਤਾਂ ਮੈਂ ਰਾਤ ਨੂੰ ਮਨੋਂ ਖੁੱਲ ਗਈ ਸੀ ਤੇ ਬਸ ਇੱਥੇ ਕਰਾਂਗੇ ਆਪਾਂ ਵੀਡੀਓ ਦਾ ਐਂਡ ਅੱਜ ਦਾ ਬਲੌਗ ਤੁਹਾਨੂੰ ਕਹਿ ਗਿਆ ਲਿਖ ਕਮੈਂਟ ਕਰ ਉਸ ਤੋਂ ਅੰਚ ਜੀ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਵੀਰ ਭੈਣ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਤੇ ਸੋਹਣੇ ਸੋਹਣੇ ਕਰੋ ਕਮੈਂਟ ਤੇ ਵੀਡੀਓ ਨੂੰ ਹੱਥ ਲਵਾ ਜੀ ਪਰਿਆ ਕਰੋ ਜੀ ਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਆ ਹਨਾ ਤੇ ਦੱਸ ਕੱਲ੍ਹ ਵਾਲੇ ਨਵੇਂ ਬਲੌਗ ਵਿੱਚ ਮਿਲਾਂਗੇ ਬੜੇ ਨਵੇਂ ਗੁੜੀ ਉਹ ਲੈ ਕੇ ਤੇ ਮਿਲਾਂਗੇ ਕੰਮ ਨੂੰ ਤੇ ਧੰਨਵਾਦ ਜੀ